ਸਾਰੇ ਬ੍ਰਾਂਡ ਹੀ ਇਕੱਠੇ ਕਰੀ ਬੈਠੇ ਹੋ ਪਤੰਦਰ ਹਨਾ।
ਉਹਨਾਂ ਨੇ ਗਿਫਟ ਦਿੱਤੇ ਆ।
ਸਹੀ ਹੈ, ਸਹੀ ਗੱਲ ਹੈ ਤੁਹਾਡੀ। ਉਹ ਡਬਲ ਆ ਪੈਰਾਂ ਦੀ ਸੁੰਬਾਂ ਦੀ। ਠੀਕ ਆ ਬਾਈ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਵਧੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲ ਆਉਣ ਦਾ।
ਠੀਕ ਹੈ ਜੀ। ਤੇ ਬਾਈ ਆਪਣੇ ਪਿੰਡ ਦਾ ਐਡਰੈਸ ਦੱਸ ਦਿਓ ਸਾਰਾ ਕਿਰਾਂ।
ਆਪਣਾ ਪਿੰਡ ਦਾ ਨਾਂ ਜੀ ਨਥੋਰ, ਜ਼ਿਲ੍ਹਾ ਸਰਸਾ, ਤਹਿਸੀਲ ਰਾਣੀਆਂ।
ਨਥੋਰ ਜੀ, ਤਹਿਸੀਲ ਰਾਣੀਆਂ।
ਹਾਂਜੀ।
ਠੀਕ ਹੈ। ਬਾਈ ਯਾਰ ਕਿਉਂਕਿ ਜਾਨਵਰ ਬਹੁਤ ਚੰਗੇ ਆ ਬਾਈ, ਸਾਰੇ ਦੇਖੇ ਅਸੀਂ, ਤੁਸੀਂ ਵੀ ਦੇਖਿਓ ਫਾਰਮ ਤੇ। ਫਾਰਮ ਵੀ ਬਹੁਤ ਸੋਹਣਾ ਪਾਇਆ ਬਾਈ ਵਰਗੇ ਨੇ, ਬਾਰ-ਬਾਰ ਪਿੰਡ ਦੇ ਘਰ ਆ ਇਹਨਾਂ ਦਾ। ਤੇ ਜਾਨਵਰ ਇੱਕ ਤੋਂ ਇੱਕ ਚੜ੍ਹਦਾ, ਚੰਗੇ ਘੋੜਿਆਂ ਦੀਆਂ ਬੱਚੀਆਂ। ਬਾਈ ਜਿਹੜਾ ਪ੍ਰਤਾਪ ਕੋਲੇ ਸੀ ਘੋੜਾ ਪੂਰਾ ਹੋ ਗਿਆ ਹੁਣ, ਪ੍ਰਤਾਪ ਘੋੜਾ ਬਾਈ ਅੰਗਰੇਜ਼ ਕੋਲੇ ਸੀ ਜਿਹੜਾ, ਤੇ ਉਹਦੀਆਂ ਬਾਈ ਦੋ ਤਾਂ ਬਸ਼ੇਰੀਆਂ ਬਾਈ ਅੱਗੋਂ ਘਰੇ ਖੜੀ ਆ, ਤੇ ਤੀਜੀ ਬਸ਼ੇਰੀ ਘੋੜੀ ਦੇ ਗੱਭਣਾ ਘੋੜੀ ਉਸ ਘੋੜੇ ਤੋਂ ਹਨਾ ਬਾਈ।
ਹਾਂ ਬਾਈ ਅੰਗਰੇਜ਼ ਵਾਲੇ ਕੋਲ। ਹਾਂਜੀ ਬਾਈ। ਹਾਂਜੀ ਬਾਈ ਜੀ।
ਕਿੰਨੇ ਚਿਰ ਦੀ ਗੱਭਣਾ ਹੁਣ?
ਆਹ ਹੋ ਗਈ ਚਾਰ ਸਾਢੇ ਚਾਰ ਮਹੀਨੇ ਦੀ।
ਚਾਰ ਮਹੀਨਿਆਂ ਦੀ।
ਹਾਂਜੀ।
ਵੀ ਤਿੰਨ ਸੌ ਨੂੰ ਪ੍ਰਤਾਪ ਘੋੜਾ ਤਿੰਨ ਨਗੀਨੇ ਦੇ ਗਿਆ, ਦੋ ਆ ਗਏ, ਤੀਜਾ ਦੇ ਜੂ ਕਰਮ ਵਾਲਾ ਹਨਾ।
ਬਿਲਕੁਲ ਜੀ ਬਿਲਕੁਲ। ਨਹੀਂ ਜੀ, ਬਹੁਤ ਵਧੀਆ ਕੋਲ। ਹਾਂਜੀ ਹਾਂਜੀ।
ਹੂੰ ਤੇ ਬਹੁਤ ਸੋਹਣੇ ਬਾਈਆਂ ਦੇ ਜਾਨਵਰ ਸੈਟਅਪ ਬਹੁਤ ਸੋਹਣਾ ਬਣਾ ਰੱਖਿਆ ਗਾ, ਨਮਾਉਣ ਵਾਲਾ ਬਹੁਤ ਵਧੀਆ ਕੰਮ ਲੱਗਿਆ ਤੁਹਾਡਾ, ਪੰਪ ਜਿਹੜਾ ਬਣਾ ਰੱਖਿਆ ਨਾ, ਪੈਪਾਂ ਪੂਪਾਂ ਵਾਲਾ ਸੌਖਾ ਹੋ ਜਾਂਦਾ ਲੇਬਰ ਦਾ।
ਹਾਂਜੀ ਹਾਂਜੀ ਹਾਂਜੀ, ਸੌਖਾ ਹੋ ਜਾਂਦਾ ਉਹਦੇ ਨਾਲ। ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਘੋੜੀਆਂ ਰੱਖੀਆਂ ਨੂੰ?
ਘੋੜੀਆਂ ਬਾਈ ਪਹਿਲਾਂ ਰੱਖਦੇ ਹੁੰਦੇ ਸੀ, ਫਿਰ ਦੋ ਹਜ਼ਾਰ ਅਠਾਰਾਂ 'ਚ ਆਪਾਂ ਛੱਡਤੀਆਂ ਸੀ।
ਅੱਛਾ, ਦੋ ਹਜ਼ਾਰ ਅਠਾਰਾਂ ਛੱਡਤੀਆਂ ਸੀ।
ਹਾਂਜੀ, ਫਿਰ ਦੋ ਹਜ਼ਾਰ ਤੇਈ 'ਚ ਸਟਾਰਟਿੰਗ ਕੀਤਾ ਕੰਮ।
ਅੱਛਾ, ਦੋ ਹਜ਼ਾਰ ਤੇਈ ਸਟਾਰਟਿੰਗ ਕੀਤਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਕਿਹਨੇ ਦੱਸਿਆ ਜੀ ਪ੍ਰਤਾਪ ਘੋੜੇ ਕੋਲੇ ਵੀ ਇਹ ਚੰਗੇ ਬੱਚੇ ਆਏ ਆ, ਤੁਹਾਨੂੰ ਕਿਹਨੇ ਸੀਧ ਪਾਈ ਉਹਦੀ?
ਸਾਨੂੰ ਬਈ ਉੱਥੇ ਅਸੀਂ ਮੇਲੇ 'ਚ ਗਏ ਸੀ ਆਪਾਂ ਮੁਕਤਸਰ।
ਅੱਛਾ, ਮੁਕਤਸਰ।
ਹਾਂਜੀ, ਉੱਥੇ ਵੇਖਿਆ ਸੀ ਘੋੜਾ ਅਤੇ ਬਾਈ ਅੰਗਰੇਜ਼ ਵੀ ਬਹੁਤ ਚੰਗਾ ਬੰਦਾ ਹੈ।
ਠੀਕ ਹੈ।
ਉਹ ਮਿਲਿਆ ਸਾਨੂੰ, ਉਹਨੇ ਆਖਿਆ ਵੀ ਆਪਣੇ ਕੋਲ ਪ੍ਰਤਾਪ ਘੋੜਾ, ਅਸੀਂ ਵੇਖਿਆ ਤਾਂ ਬਹੁਤ ਚੰਗਾ ਲੱਗਿਆ ਸਾਨੂੰ ਅਤੇ ਉਸ ਤੋਂ ਮਲਾਈਆਂ ਫਿਰ।
ਅੱਛਾ, ਬੰਦਾ ਉਹਦੀ। ਅੱਛਾ ਅੱਛਾ, ਠੀਕ ਹੈ। ਨਹੀਂ ਬੱਚੀਆਂ ਬਹੁਤ ਸੋਹਣੀਆਂ ਤੇ ਸਾਰੇ ਹੀ ਜਾਨਵਰ ਤੁਹਾਡੇ ਸੋਹਣੇ ਆ, ਇੱਕ ਤੋਂ ਇੱਕ ਆ।
ਹਾਂਜੀ ਬਾਈ, ਬਹੁਤ ਚੰਗਾ।
ਆਹ ਬਾਈ ਦਾ ਨਾਮ ਦੱਸ ਦੇ ਇਹਨਾਂ ਦਾ।
ਇਹਨਾਂ ਦਾ ਨਾਂ ਹੈ ਜੀ, ਉਵੇਂ ਤਾਂ ਕਹਿੰਦੇ ਬਾਗਾਂ, ਅਤੇ ਇਹਨਾਂ ਦਾ ਨਾਮ ਹੈ ਗੁਰਬਾਜ ਬਰਾੜ, ਅਤੇ ਸੈਨਪਾਲ ਤੋਂ ਹੈ ਜੀ ਇਹ।
ਅੱਛਾ, ਗੁਰਬਾਜ ਬਰਾੜ। ਅੱਛਾ, ਸੈਨਪਾਲ ਤੋਂ। ਤੇ ਇੱਧਰ ਅੰਕਲ ਜੀ?
ਹਾਂਜੀ, ਆਪਣਾ ਇਹ ਅੰਕਲ ਜੀ ਦਾ ਨਾਂ ਹੈ ਜੀ, ਉਵੇਂ ਤਾਂ ਕਹਿੰਦੇ ਸਵਾਮੀ ਚਾਚਾ।
ਅੱਛਾ ਜੀ, ਚਾਚਾ
ਹਾਂ, ਉਵੇਂ ਹੈ ਜੀ ਕੁਲਵਿੰਦਰ ਸਿੰਘ ਬਰਾੜ।
ਕੁਲਵਿੰਦਰ ਸਿੰਘ ਬਰਾੜ।
ਹਾਂਜੀ ਹਾਂਜੀ, ਉਹ ਵੱਡੇ ਭਾਈ ਸਾਹਿਬ ਹੈ ਜੀ ਆਪਣੇ।
ਤੇ ਉਹ ਬਾਈ ਸੀ? ਅੱਛਾ, ਵੱਡੇ ਭਾਈ ਤੋਂ ਤੁਹਾਡੇ।
ਹਾਂ ਹਾਂਜੀ, ਮਨੀਸ਼ ਚੋੜ।
ਠੀਕ ਹੈ ਜੀ। ਉਹ ਬਾਈ ਪਰਲੇ ਚਾਚੇ ਦਾ ਮੁੰਡਾ।
ਉਹ ਭਰਾ ਹੈ ਜੀ, ਚਾਚੇ ਦਾ ਮੁੰਡਾ।
ਤੇ ਆ ਆਪਣੇ ਇੱਧਰ ਆ ਹਰਿਆਣੇ ਦੀ ਪੂਰੀ ਤਗੜੀ ਰਵਾਸਤ ਆਪਣੀ ਹੈ ਨਾ, ਕਲੀ ਵਾਲੀ ਹਨਾ, ਇਹ ਤਿਆਰ ਹੀ ਰਹਿੰਦਾ ਕੰਮ ਹਰ ਵਕਤ।
ਹਾਂਜੀ, ਅਕਸ਼ੇ। ਹਾਂਜੀ ਹਾਂ, ਕਲੀ ਵਾਲੀ। ਹਾਂਜੀ ਹਾਂਜੀ। ਬਸ ਠੀਕ ਹੈ ਜੀ, ਇੰਨੇ ਨਾਲ ਹੀ ਕੰਮ ਚੱਲੀ ਜਾਂਦਾ।
ਆ ਵਧੀਆ ਲੱਗੇ ਆ ਇਹ ਬਈ।
ਹਾਂਜੀ, ਇਹਦੀ ਹੈ
ਠੀਕ ਆ। ਘੋੜੀ ਕਿਹੜੇ ਦੀ ਆਪ ਇਹ?
ਅਰਜਨ ਰੋਲੀ ਵਾਲੀ ਦੀ।
ਅੱਛਾ, ਅਰਜਨ ਦੀ ਰੋਲੀ ਵਾਲੇ ਦੀ ਆ ਇਹ।
ਹਾਂਜੀ ਹਾਂਜੀ।
ਠੀਕ ਆ। ਤੇ ਬਸ਼ੇਰੀ ਕਿਹੜੇ ਘੋੜੇ ਦੀ ਆ?
ਆਹ ਪ੍ਰਤਾਪ ਦੀ ਹੈ ਬਾਈ, ਅੰਗਰੇਜ਼ ਬਾਈ ਵਾਲੀ ਦੀ।
ਇਹ ਅੰਗਰੇਜ਼ ਬਾਈ ਪ੍ਰਤਾਪ ਜਿਹੜਾ ਘੋੜਾ ਪੂਰਾ ਹੋ ਗਿਆ।
ਹਾਂਜੀ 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 ਹਾਂਜੀ, ਉਹਦੀ
ਬਹੁਤ ਸੋਹਣੀ ਬੱਚੀ ਆ ਬਾਈ। ਕਿੰਨੇ ਟਾਈਮ ਦੀ ਹੋ ਗਈ ਬੱਚੀ?
ਆਹ ਸਾਢੇ ਚਾਰ ਮਹੀਨਿਆਂ ਦੀ ਹੋਈ ਬਾਈ।
ਸਾਢੇ ਚਾਰ ਮਹੀਨੇ ਦੀ ਹੋ ਗਈ।
ਹਾਂਜੀ ਹਾਂਜੀ।
ਸਹੀ ਹੈ ਬਾਈ। ਦਿਖਾ ਬਈ ਬਸ਼ੇਰੀ ਦਿਖਾ ਬਾਈ, ਕਰੀ ਮਾੜੀ ਕਰਿਆ ਬੱਚੇ।
ਆਇਆ ਪੁੱਤ।
ਕਿੱਡੀ ਲੰਮੀ ਬਸ਼ੇਰੀ ਚਾਰ ਮਹੀਨਿਆਂ ਦੀ। ਬਹੁਤ ਸੋਹਣੇ ਬੱਚੇ ਦਿੱਤੇ ਯਾਰ ਪ੍ਰਤਾਪ ਘੋੜੇ ਨੇ।
ਹਾਂਜੀ ਬਾਈ ਜੀ।
ਤੇ ਘੋੜੀ ਗੱਭਣ ਆ ਦੁਬਾਰੇ ਹੁਣ?
ਹਾਂਜੀ, ਗੱਭਣ ਹੈ ਪ੍ਰਤਾਪ ਤੋਂ ਹੀ।
ਪ੍ਰਤਾਪ ਦੀ ਫਿਰ ਗੱਭਣ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਚੱਲ ਇੱਕ ਗਿਫਟ ਹੋਰ ਦੇ ਗਿਆ ਕਰਮ ਵਾਲਾ ਜਾਂਦਾ ਜਾਂਦਾ ਤੁਹਾਨੂੰ ਤਾਂ ਹਨਾ।
ਹਾਂ ਹਾਂ, ਬਿਲਕੁਲ ਬਾਈ, ਬਿਲਕੁਲ।
ਇੱਕ ਬੱਚੀ ਦੇ ਗਈ, ਇੱਕ ਗਿਫਟ ਹੋਰ ਦੇ ਗਿਆ ਵਿਚਾਰਾ।
ਹਾਂਜੀ ਬਾਈ।
ਬਹੁਤ ਸੋਹਣਾ ਘੋੜਾ ਹੀ ਬਾਈ ਦਾ। ਦੇਖੋ ਬਾਈ ਘੋੜੀ ਵੀ ਕਿੱਡੀ ਚੰਗੀ ਆ, ਬਹੁਤ ਡਬਲ ਆ ਪੈਰਾਂ ਦੀ ਸੁੰਬਾਂ ਦੀ।
ਬਸ।
ਆ ਬਾਈ ਕਿਹੜੇ ਘੋੜੇ ਦੀ ਆਪ ਇਹ?
ਇਹ ਹੈਗੀ ਹੈ ਜੀ ਬਈ ਆਪ ਇਹ ਭਲਵਾਨ ਵਾਲੇ ਘੋੜੇ ਦੀ, ਸਮੁੰਦਰ ਦੀ।
ਸਮੁੰਦਰ ਦੀ ਆ ਇਹ।
ਹਾਂਜੀ,
ਸਾਰੇ ਬ੍ਰਾਂਡ ਹੀ ਇਕੱਠੇ ਕਰੀ ਬੈਠੇ ਹੋ ਪਤੰਦਰ ਹਨਾ।
ਉਹਨਾਂ ਨੇ ਗਿਫਟ ਦਿੱਤੇ ਆ।
ਸਹੀ ਹੈ, ਸਹੀ ਗੱਲ ਹੈ ਤੁਹਾਡੀ। ਤੇ ਹੁਣ ਗੱਭਣ ਇਹ ਕਿੰਨੇ ਟਾਈਮ ਦੀ?
ਹਾਂਜੀ, ਗੱਭਣ ਇਹ ਜੀ। ਇਹ ਗੱਭਣ ਹੋ ਗਈ ਛੇ ਮਹੀਨਿਆਂ ਦੀ।
ਕਿਹੜੇ ਘੋੜੇ ਤੋਂ?
ਇਹ ਜੀ ਹੈਗਾ ਇੱਥੇ ਕਾਲਿਆਂ ਵਾਲੀ ਅਕਵਾਲ ਕੋਲੇ,
ਕਾਲਿਆਂ ਵਾਲੀ ਇਕਬਾਲ ਕੋਲੇ।
ਮਿੱਡੇ ਵਾਲੇ ਘੋੜੇ ਦਾ ਬੱਚਾ।
ਅੱਛਾ ਠੀਕ ਆ, ਉਹ ਵੱਡੇ ਘੋੜੇ ਪੂਰੇ ਢਾਣੀ ਜੀ ਚ ਦੋ ਆ ਬਾਈ ਕੋਲੇ, ਇੱਕ ਇੱਕ ਜਵਾਲਾਮੁਖੀ ਵਾਲਾ ਉਹਨਾਂ ਕੋਲੇ।
ਢਾਣੀ ਆ ਜੀ। ਹਾਂ ਹਾਂ, ਹੂੰ, ਹਾਂਜੀ ਹਾਂਜੀ,
ਠੀਕ ਹੈ ਠੀਕ ਆ। ਤੇ ਕਿੰਨੇ ਟਾਈਮ ਦੀ ਹੋ ਗਈ ਇਹ ਘੋੜੀ?
ਛੇ ਮਹੀਨੇ ਦੀ ਹੋ ਗਈ ਜੀ ਇਹ ਗੱਭਣ।
ਗੱਭਣ ਛੇ ਮਹੀਨੇ। ਉਮਰ ਕਿੰਨੀ ਹੋ ਗਈ ਘੋੜੀ?
ਇਹ ਛੱਤੀ ਮਹੀਨਿਆਂ ਦੀ ਵਛੇਰੀ ਹੈ ਜੀ।
ਛੱਤੀ ਮਹੀਨੇ ਦੀ ਵਛੇਰੀ, ਬਹੁਤ ਡਬਲ ਭਾਰੀ ਪੂਰੀ ਹਨਾ, ਬਾਡੀ ਦੀ, ਧੌਣ ਧਾਨ ਦੀ, ਮੂੰਹ ਮਾਂ ਦੀ।
ਹਾਂਜੀ
ਬਾਕੀ ਸਮੁੰਦਰ ਦੇ ਬੱਚੇ ਉਹੀ ਆਉਂਦੇ ਬਹੁਤ ਨਿੱਗਰ ਜਾਂਦੇ ਆ। ਤੋੜ ਦੇ ਬਾਈ ਮੜੀ ਪਰਾਂ ਨੂੰ ਮੜੀ ਨਾਲ ਲੋਟਾ ਮੋੜ ਲਿਆ ਬਾਈ। ਹੂੰ ਹੂੰ ਦੇਖੋ ਮਿੱਤਰੋ, ਪੈਰ ਪੂਰ ਚੈੱਕ ਕਰੋ ਉਹਦੇ ਕਿੱਡੇ ਨਰੋਏ, ਲੰਮੀ ਕਿੰਨੀ ਘੋੜੀ, ਧੌਣ ਧਾਨ ਦੀ ਕਿੱਡੀ ਚੰਗੀ ਆ, ਬਹੁਤ ਸੋਹਣੀ ਵਛੇਰੀ ਹੈ। ਇਹ ਤਾਂ ਵਛੇਰੀਆਂ 'ਚ ਹੀ ਕਹਿ ਸਕਦੇ ਆਪਾਂ, ਘੋੜੀ 'ਚ ਨਹੀਂ ਕਹਿ ਸਕਦੇ ਹਜੇ।
ਹਾਂਜੀ, ਵਛੇਰੀਆਂ ਜੀ ਛੱਤੀ ਮਹੀਨਿਆਂ ਦੀ ਹੈ ਜੀ ਇਹ।
ਹੂੰ ਅਠੱਤੀ ਮਹੀਨਿਆਂ ਦੀ ਹੈ ਹਜੇ। ਸਹੀ ਹੈ। ਆ ਬਾਈ ਘੋੜੀ ਕਿਹੜੇ ਘੋੜੇ ਦੀ ਆਪੇ?
ਇਹ ਸੂਰਿਆ ਲੈਣ ਹੈ ਜੀ, ਪਾਰਸ ਦੀ ਬੱਚੀ ਹੈ।
ਅੱਛਾ ਪਾਰਸ ਦੀ ਆ।
ਹਾਂਜੀ, ਇਹ ਜੀ ਪੰਜ ਸਾਲ ਦੀ ਕੁੜੀ ਹੋ ਗਈ।
ਇਹ ਕਿੰਨੀ ਉਮਰ ਦੀ ਹੋ ਗਈ ਘੋੜੀ? ਪੰਜ ਸਾਲਾਂ ਦੀ ਆ।
ਹੂੰ, ਇਹ ਜੀ ਬਾਹਠ ਹੈ ਜੀ ਦੀ।
ਤੇ ਹਾਈਟ ਕਿੰਨੀ ਹੋਈ ਇਹਦੀ? ਬਾਠੋਂ ਬਾਹਰ ਹੀ ਹੋਈ ਯਾਰ ਹਨਾ, ਤੇਰੇ ਕਿੰਨੇ ਸਿਰ ਦੇ ਬਰਾਬਰ ਹੀ ਬਾਗੀ ਤੇਰੇ ਦਾ।
ਹਾਂਜੀ ਹਾਂ, ਹੂੰ, ਹਾਂਜੀ,
ਹੂੰ ਤੇ ਆਹ ਬੱਚੀ ਹੈ, ਇਹ ਵੀ ਪ੍ਰਤਾਪ ਦੀ ਆ।
ਇਹ ਪ੍ਰਤਾਪ ਦੀ ਹੈ ਜੀ ਇਹ ਵੀ। ਹਾਂਜੀ,
ਠੀਕ ਆ, ਬਹੁਤ ਸੋਹਣੀ ਵਛੇਰੀ ਹੈ ਵੀ। ਇਹ ਕਿੰਨੇ ਟਾਈਮ ਦੀ ਵਛੇਰੀ ਬਾਈ?
ਇਹ ਢਾਈ ਦੋ ਕੁ ਮਹੀਨੇ ਦੀ, ਸਵਾ ਦੋ ਮਹੀਨੇ ਲਾ ਲਓ ਜੀ।
ਅੱਛਾ ਦੋ ਮਹੀਨਿਆਂ ਦੀ ਆ।
ਹਾਂਜੀ, ਹੂੰ,
ਬਹੁਤ ਸੋਹਣੀ ਵਛੇਰੀ ਹੈ। ਤੇ ਘੋੜੀ ਗੱਭਣ ਦੁਆਰੇ?
ਨਹੀਂ ਜੀ, ਖਾਲੀ ਹੈ, ਹੁਣ ਮਿਲਾ ਕੇ ਲਿਆਉਣੀ ਹੈ ਇਹ।
ਅੱਛਾ ਅੱਛਾ, ਖਾਲੀ ਹੈ ਘੋੜੀ। ਵਛੇਰੀ ਬਹੁਤ ਸੋਹਣੀ ਦਿੱਤੀ ਹੈ ਤੇ ਘੋੜੀ ਵੀ ਚੰਗੀ ਹੈ ਤੁਹਾਡੀ, ਲੰਮੀ ਲੰਮੀ ਤੇ ਮੂੰਹ ਮਾਂ ਦੀ ਬੜੀ ਸੋਹਣੀ ਹੈ। ਤੋਰੇ ਬਾਈ ਪਰਾਂ ਨੂੰ ਮਾੜੀ ਤੋਰ ਦੇ।
ਜਾਗੋ ਬਾਬੇ ਦਾ ਫੋਨ ਆ ਗਿਆ।
ਬਸ ਆ
ਜਗਰਾਜ ਸਿੰਘ।
ਹੋਣਾ ਇੱਥੇ ਇੱਥੇ ਆਉਣਾ। ਅੱਛਾ ਠੀਕ ਹੈ। ਅੱਖਾਂ ਦੀ ਬਿੱਲੀ ਹੈ ਹਨਾ?
ਹਾਂਜੀ ਬਈ,
ਹੂੰ ਮਾਂ ਦੀ ਬਿੱਲੀ ਅੱਖਾਂ।
ਮਾਵਾਂ ਦੀਆਂ ਬਿੱਲੀਆਂ ਹੀ ਆ ਫਿਰ ਦੋਨੇ ਜੀ ਇਹ।
ਹੂੰ
ਇਹ ਸੂਰਜ ਲੈਣ ਚੋਂ ਫਿਰ ਬਿੱਲੀ ਆਈ ਜਾਂਦਾ ਜੀ।
ਹਾਂ, ਸੂਰਿਆ ਵਾਲ ਤਾਂ ਆਉਂਦੀ ਆਉਂਦੀ।
ਹਾਂਜੀ
ਬਾਕੀ ਬੱਚੀ ਚੰਗੀ ਆ ਗਈ ਇਹਨਾਂ ਨੂੰ।
ਹਾਂਜੀ
ਇੱਧਰੋਂ ਸੂਰਿਆ ਵਾਲੇ ਆ ਗਏ, ਉੱਧਰੋਂ ਸਮੁੰਦਰ ਵਾਲੀ ਆ ਗਈ ਲੈਣ।
ਹਾਂਜੀ,
ਹਾਂ, ਲੈਣ ਦੋਵੇਂ ਚੰਗੀਆਂ।
ਚੰਗੇ ਬੱਚੇ ਬਣ।
ਲੈਣਾ ਦੋਨੇ ਚੰਗੀਆਂ ਆ ਗਈਆਂ ਜੀ, ਪੁਰਾਣੀਆਂ ਲੈਣਾ ਆ ਗਈਆਂ।
ਹੂੰ ਪੁਰਾਣੀਆਂ ਲੈਣਾ, ਬੱਚੀ ਵੀ ਦੱਸੀ ਜਾਂਦੀ ਆ।
ਹੂੰ, ਹਾਂਜੀ
ਬੱਚੀ ਉਹ ਪਹਿਲਾਂ ਵਾਲੀ ਚੰਗੀ ਪ੍ਰਤਾਪ ਦੀ।
ਹਾਂਜੀ
ਦੋਨੇ ਬੱਚੀਆਂ ਬਾਈ, ਇਹ ਤਾਂ ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਦੋਨੇ ਵਛੇਰੀਆਂ ਤੁਹਾਡੀਆਂ।
ਹਾਂਜੀ,
ਹੂੰ ਨਹੀਂ ਲੱਭਦੀਆਂ ਚੀਜ਼ਾਂ ਇਹ ਜਿਹੀਆਂ ਕਰਮ ਵਾਲੀਆਂ। ਚਲੋ ਕਰ ਦਿਓ ਬਈ। ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਚਾਰ ਸਾਲ ਦਾ ਹੋ ਗਿਆ ਜੀ।
ਚਾਰ ਸਾਲ ਦਾ ਹੋ ਗਿਆ।
ਹੂੰ, ਇਹ ਹਾਂਜੀ, ਇਹ ਚੜ੍ਹਨ ਵਾਸਤੇ ਰੱਖਿਆ ਚਾਲ ਵਾਲਾ ਜੀ।
ਤੇ ਇਹ ਆਪਣੇ ਕਾ ਤੋਰੇ ਤਾਰੇ ਵਾਸਤੇ ਰੱਖਿਆ ਹੋਇਆ? ਅੱਛਾ ਚਾਲ ਵਾਲਾ ਲਾਇਆ ਚਾਲ ਚੂਲ ਚ ਕਦੇ?
ਹੂੰ, ਹਾਂਜੀ, ਤੁਰਦਾ ਚਾਲ ਤੇ ਬਹੁਤ ਸੋਹਣਾ ਜੀ, ਛੋਟੀ ਵੱਡੀ ਚਾਲ ਦੋਨੇ ਹੀ ਆ।
ਠੀਕ ਆ, ਦੋਨੇ ਤੁਰਦਾ।
ਹਾਂਜੀ
ਠੀਕ ਆ, ਇਹ ਬਸ ਇਕੱਲੇ ਚਲੋ ਚਾਲ ਵਾਸਤੇ ਰੱਖਿਆ ਤੁਸੀਂ।
ਹਾਂਜੀ, ਚਾਲ ਵਾਸਤੇ ਸ਼ੌਂਕ ਨੂੰ ਚੜ੍ਹਨ ਨੂੰ ਜੀ ਬਸ।
ਠੀਕ ਆ, ਸਹੀ ਹੈ ਯਾਰ, ਬਹੁਤ ਸੋਹਣਾ ਘੋੜਾ ਭਾਰਾ।
ਅੱਗੋਂ ਪਿੱਛੋਂ ਸਾਰਾ ਮਾੜਾ ਤੋਰੇ ਪਰਾਂ ਨੂੰ ਦੇਖੋ। ਇਹ ਲਾਇਆ ਸੀ ਹਨੂਮਾਨਗੜ੍ਹ ਲਾਇਆ ਸੀ ਐਤਕੀ, ਆਇਆ ਨੰਬਰਾਂ 'ਚ?
ਹਾਂ, ਹਨੂੰਮਾਨਗੜ੍ਹ ਲਾਏ।
ਨਹੀਂ, ਗੰਗਾ ਨਗਰ ਪਿਆ ਸੀ ਇਹਦਾ।
ਅੱਛਾ, ਗੰਗਾ ਨਗਰ ਪਿਆ ਸੀਗਾ। ਉਹ ਜਾਨਵਰ ਕਈ ਵਾਰੀ ਹੋ ਜਾਂਦਾ।
ਤਲਵੰਡੀ ਵੀ ਪਿਆ ਸੀ।
ਤਲਵੰਡੀ ਪਿਆ।
ਅੱਛਾ, ਤਲਵੰਡੀ ਪਿਆ ਸੀ। ਹੂੰ, ਬਹੁਤ ਸੋਹਣੀ ਚਾਲ ਚੂਲ। ਚਲ ਕਰ ਦੇ ਬਈ। ਆਈਏ, ਵੱਡਾ ਘੋੜਾ ਰਹਿ ਗਿਆ ਇੱਕ ਦਿਖਾਉਣ ਵਾਲਾ। ਦੇਖੋ, ਆਹ ਮੇਨ ਚੀਜ਼ ਆ ਫਾਰਮ ਦੀ ਸਭ ਤੋਂ, ਇਹ ਸਾਰਿਆਂ ਦੇ ਹੋਣੀ ਚਾਹੀਦੀ ਹੈ ਬਾਈਆਂ ਦੇ ਜਿਹੜੇ ਘੋੜੇ ਰੱਖਦੇ ਆ, ਇਹ ਜ਼ਰੂਰੀ ਆ। ਇਹ ਘੋੜੀਆਂ ਗੱਭਣ ਰਹਿਣ ਤੇ ਸਾਰਿਆਂ ਨਾਲੋਂ ਵੱਡਾ ਰੋਲ ਇਹਨਾਂ ਦਾ ਜ਼ਿਆਦੇ। ਬਸ ਚਲੋ ਆ ਜਾਓ ਇੱਧਰ। ਆ ਕੀ ਬਣੀ ਜਾਂਦੇ ਬਾਜੀ? ਕਿਆ ਕਿਆ ਬਣਾ ਰਹੇ ਹੋ ਜੀ? ਕਿਆ ਬਣਾ ਰਹੇ ਹੋ ਆਪ? ਹੈ
ਕਬੂਤਰਾਂ ਦੇ ਤੇ ਉਹ ਕੁੱਕੜਾਂ ਦੇ।
ਕਬੂਤਰਾਂ ਦੇ ਕੁੱਕੜਾਂ ਦੇ ਖੁੱਡੇ ਬਣਾਈ ਜਾਂਦੇ। ਬਹੁਤ ਸ਼ੌਂਕ ਆ ਬਾਈ ਵਰਗਿਆਂ ਨੂੰ ਕਬੂਤਰਾਂ ਦੇ ਤੇ ਕੁੱਕੜਾਂ ਦੇ ਖੁੱਡੇ ਹੋਰ ਬਣਾਈ ਜਾਂਦੇ ਆ। ਆਇਓ ਮੁੜ ਕੇ ਤੁਹਾਨੂੰ ਦਿਖਾਉਣੇ ਆ ਅੱਗੇ ਫਾਰਮ। ਬਹੁਤ ਸੋਹਣਾ ਬਾਈ ਵਰਗੇ ਨੇ ਬਣਾਇਆ ਹੈਗਾ, ਪੂਰਾ ਇੱਕ ਨੰਬਰ। ਦੇਖੋ। ਲੋ ਬਾਈ ਜੀ, ਪ੍ਰਤਾਪ ਘੋੜਾ ਜਿਹੜਾ ਇਸ ਦੁਨੀਆ 'ਚ ਨਹੀਂ ਰਿਹਾ ਤੇ ਉਹ ਉਹਨਾਂ ਦੀਆਂ ਬਾਈ ਕੇ ਘਰੇ ਦੋ ਵਛੇਰੀਆਂ ਪੂਰੀਆਂ ਟੌਪ ਦੀਆਂ ਤੇ ਇੱਕ ਘੋੜੀ ਚਾਰ ਮਹੀਨੇ ਦੀ ਗੱਭਣ, ਉਹ ਤਾਂ ਬਾਈ ਵਰਗਿਆਂ ਨੂੰ ਗਿਫਟ ਵਿਚਾਰਾ ਜਾਂਦਾ ਕਰਮਾਂ ਵਾਲਾ ਦੇ ਗਿਆ। ਆ ਮੂਹਰੇ ਆਲਣੇ ਹੋਰ ਪਾਏ ਚਿੜੀਆਂ ਦੇ। ਹੂੰ, ਅੱਗੇ ਆ ਆ ਪੰਪ ਦਿਖਾਉਣੇ ਅੱਜ। ਇੱਕ ਚੀਜ਼ ਹੋਰ ਨਵੀਂ ਦੇਖਣ ਨੂੰ ਮਿਲੀ ਇੱਥੇ ਬਾਈ ਵਰਗਿਆਂ ਦੇ। ਆਹ ਵੇਖੋ, ਘੋੜੀਆਂ ਨਵਾਉਣੀਆਂ, ਪੈਪ ਲਾਈ ਆ ਉੱਤੇ ਤੇ ਇੱਥੋਂ ਪੈਪ ਲੈ ਜਾਂਦੇ, ਇੱਕ ਅੰਦਰ ਖੜੀ ਨਵਾ ਦਿੰਦੇ ਆ, ਬਾਈ ਵਰਗੇ ਜਾਣਾ ਨਹੀਂ ਪੈਂਦਾ। ਉਦੋਂ ਉੱਤੇ ਸੈਟਅਪ ਆਹ ਤਕੜਾ ਬਣਾ ਰੱਖਿਆ। ਦੇਖੋ, ਗੇਟ ਵਾਲ ਲਾਏ ਆ, ਮੋਟਰਾਂ ਲਾਈਆਂ ਮੈਡੀਸਨਾਂ ਦੇ ਬਾਈਆਂ ਦੇ ਡੈਕ, ਘੋੜਿਆਂ ਨੂੰ ਗਾਣੇ ਹੋਰ ਸੁਣੋ ਤੇ ਗੁਰਬਾਣੀ ਤੜਕੇ ਹੱਥ ਨੇ। ਤੇ ਇੱਧਰ ਆ ਵੇਖ ਕਿੱਡਾ ਸੋਹਣਾ ਕੰਮ ਕਰ ਰੱਖਿਆ ਬਾਈ ਵਰਗਿਆਂ ਨੇ। ਤੇ ਛੱਤ ਉੱਤੇ ਕਿੱਡੀ ਸੋਹਣੀ ਬਣਾ ਰੱਖਿਆ, ਬਹੁਤ ਸੋਹਣਾ ਸਿਸਟਮ ਜਚਾਇਆ ਬਾਈ ਵਰਗਿਆਂ ਨੇ। ਫਾਰਮ ਬਹੁਤ ਸੋਹਣਾ ਬਣਾਇਆ, ਇੱਕ ਨੰਬਰ ਦਾ ਫਾਰਮ। ਆਹ ਕਿਹੜੀ ਨਸਲ ਰੱਖੀ ਹੈ ਤੁਸੀਂ?
ਬਰਬਰੀ।
ਬਰਬਰੀ।
हाँ।
ਠੀਕ ਹੈ, ਪੜ੍ਹਾਈ ਕਰਦੇ ਹੋ?
हाँ जी।
ਕਿਹੜੀ ਕਲਾਸ 'ਚ?
टेंथ।
ਟੈਂਥ 'ਚ, ਠੀਕ ਆ। ਤੁਹਾਨੂੰ ਸ਼ੌਂਕ ਹੈ ਬੱਕਰੀਆਂ ਦਾ?
हाँ जी।
ਅੱਛਾ, ਕਿੰਨੀਆਂ ਬੱਕਰੀਆਂ ਰੱਖੀਆਂ ਫਿਰ?
अभी तीन है।
अभी तीन है, अच्छा ठीक है। और भी शौक है कोई?
और मुर्गी, कबूतर, घोड़ियाँ।
मुर्गी, कबूतर, घोड़ियाँ, ठीक है। मुर्गी कहाँ पर कहाँ पर है?
मुर्गी अंदर है।
अंदर है? आ जा भाई, आ मुर्गियाँ भी दिखा ਬਾਈ ਦੀਆਂ, ਆ ਜਾ।
हाँ जी, हाँ जी।
ਲੈ ਬਈ, ਮੁਰਗੀਆਂ ਵੀ ਰੱਖੀ ਬੈਠੇ ਆਪਾਂ ਨੂੰ। ਪੂਰਾ ਸ਼ੌਂਕ ਆ ਜਵਾਕ ਨੂੰ, ਨਾਲੇ ਪੜ੍ਹਾਈ ਕਰਦੇ ਨਾਲੇ ਸ਼ੌਂਕ ਪੂਰੀ ਜਾਂਦੇ ਆ। ਕਹਿਣੀ ਹੁਣ ਇਹ ਬੰਦਾ ਕਿਵੇਂ ਬਾਹਰ ਵਗ ਜੂ, ਨਸ਼ਿਆਂ ਦੇ ਨੇੜੇ ਨਹੀਂ ਆਉਣਾ ਇਹਨੇ। ਉਧਰ ਘੋੜੀਆਂ ਆ ਗਈਆਂ, ਬੱਕਰੀਆਂ ਆ ਗਈਆਂ, ਮੁਰਗੇ ਆ ਗਏ, ਹੋਰ ਕਬੂਤਰ ਰਹਿ ਗਏ?
और कबूतर, हाँ जी।
ਹੋਰ ਕਬੂਤਰ ਰਹਿ ਗਏ। ਦੇਖੋ, ਸਹੀ ਹੈ। ਲੋ ਵੀ ਮਿੱਤਰੋ, ਬਾਈ ਦਾ ਬਹੁਤ ਸੋਹਣਾ ਫਾਰਮ ਹੈ ਇਹਨਾਂ ਦਾ। ਤੇ ਜੇ ਕੋਈ ਭਰਾ ਦੇਖ ਕੇ ਜਾਨਵਰ, ਕੋਈ ਸੇਲ ਨਹੀਂ ਬਾਈਆਂ ਕੋਲੇ ਤੇ, ਪਰ ਦੇਖ ਕੇ ਜਾਣਾ ਵੀ ਜਾਨਵਰ ਸਾਰੇ ਚੰਗੇ ਆ, ਵੀ ਦੇਖ ਕੇ ਜਾਇਓ। ਬਾਈ ਵਰਗੇ ਦਾ ਹੌਸਲਾ ਵਧੂਗਾ, ਹਨਾ ਬਾਈ ਜੀ?
ਹਾਂਜੀ ਹਾਂਜੀ, ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਕੋਈ ਦੇਖਣ ਆਊਗਾ ਬਾਈ ਵਰਗੇ। ਤੇ ਬਾਈ ਵਰਗੇ ਬੰਦੇ ਬਹੁਤ ਵਧੀਆ, ਇੱਜ਼ਤ ਮਾਣ ਕਰਦੇ ਆ ਪੂਰਾ। ਤੇ ਬਾਈ ਵਰਗਿਆਂ ਦੇ ਕੋਈ ਲੰਘਦਾ ਤਾਂ ਉਹਦਾ ਫਾਰਮ ਤੇ ਗੇੜਾ ਜ਼ਰੂਰ ਮਾਰ ਕੇ ਜਾਓ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।